ਇੱਕ ਰਿਪੋਰਟ ਹੈ ਦੁਨੀਆ ਵਾਲਿਓ, ਜਿਸ ਦੇ ਵਿੱਚ ਕਹਿੰਦੇ ਨੇ ਕਿ ਦੁਨੀਆ ਦੇ ਹਰ ਵਿਅਕਤੀ ਸਿਰ ਗਿਆਰਾਂ ਲੱਖ ਰੁਪਏ ਦਾ ਕਰਜ਼ਾ ਉਹ ਧਰਤੀ ਦੇ ਚਾਹੇ ਕਿਸੇ ਵੀ ਕੋਨੇ ਦੇ ਵਿੱਚ ਵਸ ਰਿਹਾ ਹੈ। ਦੁਨੀਆ ਦੇ ਵਿੱਚ ਕਰਜ਼ਾ ਇੰਨੀ ਜ਼ਿਆਦਾ ਹੋ ਗਿਆ ਕਿ ਤੁਸੀਂ ਇਸ ਨੂੰ ਜਾਣ ਕੇ ਹੈਰਾਨ ਰਹਿ ਜਾਓਗੇ। ਜੇਕਰ ਇਹ ਕਰਜ਼ਾ ਦੁਨੀਆ ਦੇ ਹਰ ਵਿਅਕਤੀ ਦੇ ਵਿੱਚ ਵੰਡਿਆ ਜਾਵੇ ਤਾਂ ਹਰ ਵਿਅਕਤੀ ਦੇ ਸਿਰ ਦੇ ਉੱਤੇ ਕਰੀਬ ਗਿਆਰਾਂ ਲੱਖ ਰੁਪਏ ਦਾ ਕਰਜ਼ਾ ਹੋਏਗਾ। ਇਹ ਅੰਕੜਾ ਕਿਸੇ ਮਜ਼ਾਕ ਤੋਂ ਘੱਟ ਨਹੀਂ ਲੱਗਦਾ ਹੈ, ਪਰ ਇਹ ਸੱਚਾਈ ਹੈ। ਦੁਨੀਆ ਦੇ ਵਿੱਚ ਕਰਜ਼ੇ ਦੀ ਕੁੱਲ ਰਕਮ ਜਿਹੜੀ ਹੈ ਇੱਕ ਸੌ ਦੋ ਟ੍ਰਿਲੀਅਨ ਡਾਲਰ ਜਿਹੜੀ ਹੋ ਗਈ ਹੈ। ਦੁਨੀਆ ਦੇ ਵਿੱਚ ਕੁੱਲ ਕਰਜ਼ਾ ਕਿੰਨਾ ਹੈ? I M F the report ਦੇ ਮੁਤਾਬਕ ਵੀਹ ਸੌ ਚੌਵੀ ਤੱਕ ਦੁਨੀਆ ਦਾ ਕੁੱਲ ਕਰਜ਼ਾ ਇੱਕ ਸੌ ਦੋ ਟ੍ਰਿਲੀਅਨ ਡਾਲਰ ਤੱਕ ਪਹੁੰਚ ਜਾਵੇਗਾ। ਸੰਸਾਰ ਦੀ ਕੁੱਲ ਘਰੇਲੂ ਪੈਦਾਵਾਰ ਜਿਹੜੀ ਹੈ, ਕੁੱਲ ਘਰੇਲੂ ਉਤਪਾਦ ਇੱਕ ਸੌ ਦਸ ਟ੍ਰਿਲੀਅਨ ਡਾਲਰ ਹੈ। ਇਸ ਦਾ ਮਤਲਬ ਹੈ ਕਿ ਦੁਨੀਆ ਦਾ ਕੁੱਲ ਕਰਜ਼ਾ ਆਲਮੀ ਜੀ ਡੀ ਪੀ ਦਾ ਤਰਿਆਨਵੇਂ ਫੀਸਦੀ ਬਣ ਜਾਂਦਾ ਹੈ। ਬਹੁਤ ਸਾਰੇ ਦੇਸ਼ ਅਜਿਹੇ ਨੇ ਜਿਨ੍ਹਾਂ ਦਾ ਕਰਜ਼ਾ ਉਹਨਾਂ ਦੀ ਕੁੱਲ ਜੀ ਡੀ ਪੀ ਤੋਂ ਵੀ ਵੱਧ ਹੈ। ਇਸ ਦੇ ਨਾਲ ਹੀ ਕੁਝ, ਅ, ਜਿਹੜੇ ਕੁਝ ਦੇਸ਼ ਨੇ ਡਿਫਾਲਟ ਦੀ ਕਗਾਰ ਦੇ ਉੱਤੇ ਖੜ੍ਹੇ ਨੇ, ਕਰਜ਼ਾ ਵਾਪਸ ਕਰਨ ਦੇ ਵਿੱਚ ਅਸਮਰਥ ਨੇ। ਦੁਨੀਆ ਦੇ ਹਰ ਇਨਸਾਨ ਦੇ ਉੱਤੇ ਕਰਜ਼ੇ ਦਾ ਬੋਝ, ਵਿਸ਼ਵ ਦੀ ਆਬਾਦੀ ਜਿਹੜੀ ਹੈ ਅੱਠ ਦਸ਼ਮਲਵ ਦੋ ਬਿਲੀਅਨ ਅੱਠ ਸੌ ਵੀਹ ਕਰੋੜ ਹੈ। ਜੇਕਰ ਇਹ ਕਰਜ਼ਾ ਹਰੇਕ ਵਿਅਕਤੀ ਦੇ ਵਿੱਚ ਬਰਾਬਰ ਵੰਡਿਆ ਜਾਵੇ ਤਾਂ ਪ੍ਰਤੀ ਵਿਅਕਤੀ ਔਸਤ ਕਰਜ਼ਾ ਗਿਆਰਾਂ ਲੱਖ ਰੁਪਏ ਬਣ ਜਾਂਦਾ ਹੈ। ਹਾਲਾਂਕਿ ਇਹ ਅੰਕੜਾ ਬਦਲ ਸਕਦਾ ਹੈ ਕਿਉਂਕਿ ਵਿਸ਼ਵ ਦੀ ਆਬਾਦੀ ਹਰ ਸੈਕਿੰਡ ਜਿਹੜੀ ਬਦਲ ਰਹੀ ਹੈ। ਦੁਨੀਆ ਦੇ ਵੱਡੇ ਦੇਸ਼ਾਂ ਦਾ ਕਿੰਨਾ ਕਰਜ਼ਾ ਹੈ? ਅਮਰੀਕਾ ਸਭ ਤੋਂ ਪਹਿਲਾਂ ਆਉਂਦਾ ਹੈ। ਦੁਨੀਆ ਦੀ ਸਭ ਤੋਂ ਵੱਡੀ ਅਰਥ ਵਿਵਸਥਾ ਤੇ ਛੱਤੀ ਟ੍ਰਿਲੀਅਨ ਡਾਲਰ ਦਾ ਕਰਜ਼ਾ ਹੈ। ਇਹ ਅਮਰੀਕਾ ਦੀ ਕੁੱਲ ਜੀ ਡੀ ਪੀ ਦਾ ਇੱਕ ਸੌ ਪੱਚੀ ਫੀਸਦੀ ਬਣਦਾ ਹੈ। ਗਲੋਬਲ ਕਰਜ਼ੇ ਦੇ ਵਿੱਚ ਅਮਰੀਕਾ ਦੀ ਹਿੱਸੇਦਾਰੀ ਚੌਂਤੀ ਦਸ਼ਮਲਵ ਛੇ ਫੀਸਦੀ ਹੈ। ਦੂਸਰੇ ਨੰਬਰ ਦੇ ਉੱਤੇ ਹੈ ਚੀਨ। ਦੁਨੀਆ ਦੀ ਦੂਜੀ ਸਭ ਤੋਂ ਵੱਡੀ ਅਰਥ ਵਿਵਸਥਾ ਚੀਨ ਤੇ ਚੌਦਾਂ ਦਸ਼ਮਲਵ ਉਣਹੱਤਰ ਟ੍ਰਿਲੀਅਨ ਡਾਲਰ ਦਾ ਕਰਜ਼ਾ ਹੈ। ਵਿਸ਼ਵ ਵਿਆਪੀ ਕਰਜ਼ੇ ਦੇ ਵਿੱਚ ਚੀਨ ਦੀ ਹਿੱਸੇਦਾਰੀ ਸੋਲਾਂ ਦਸ਼ਮਲਵ ਇੱਕ ਫੀਸਦੀ ਮੰਨੀ ਜਾਂਦੀ ਹੈ। ਤੀਸਰੇ ਨੰਬਰ ਦੇ ਉੱਤੇ ਹੈ ਜਾਪਾਨ। ਜਾਪਾਨ ਤੇ ਕੁੱਲ ਦਸ ਦਸ਼ਮਲਵ ਉਨਾਸੀ ਟ੍ਰਿਲੀਅਨ ਡਾਲਰ ਦਾ ਕਰਜ਼ਾ ਹੈ। ਗਲੋਬਲ ਕਰਜ਼ੇ ਦੇ ਵਿੱਚ ਇਸ ਦਾ ਹਿੱਸਾ ਦਸ, ਦਸ ਪ੍ਰਤੀਸ਼ਤ ਬਣ ਜਾਂਦਾ ਹੈ। ਚੌਥੇ ਨੰਬਰ ਦੇ ਉੱਤੇ ਹੈ ਬ੍ਰਿਟੇਨ। ਬ੍ਰਿਟੇਨ ਦੇ ਉੱਤੇ ਤਿੰਨ ਦਸ਼ਮਲਵ ਛਿਆਲੀ ਟ੍ਰਿਲੀਅਨ ਡਾਲਰ ਦਾ ਕਰਜ਼ਾ ਹੈ। ਗਲੋਬਲ ਕਰਜ਼ੇ ਦੇ ਵਿੱਚ ਇਸ ਦਾ ਹਿੱਸਾ ਤਿੰਨ ਦਸ਼ਮਲਵ ਛੇ ਪ੍ਰਤੀਸ਼ਤ ਹੈ। ਪੰਜਵੇਂ ਦੇ ਉੱਤੇ ਹੈ ਫਰਾਂਸ ਤੇ ਇਟਲੀ। ਫਰਾਂਸ ਸਿਰ ਤਿੰਨ ਦਸ਼ਮਲਵ ਪੈਂਤੀ ਟ੍ਰਿਲੀਅਨ ਡਾਲਰ ਦਾ ਕਰਜ਼ਾ ਹੈ ਤੇ ਇਟਲੀ ਦੇ ਉੱਤੇ ਤਿੰਨ ਦਸ਼ਮਲਵ ਚੌਦਾਂ ਟ੍ਰਿਲੀਅਨ ਡਾਲਰ ਦਾ ਕਰਜ਼ਾ ਹੈ। ਵਾਰੀ ਆ ਜਾਂਦੀ ਹੈ ਭਾਰਤ ਦੀ। ਭਾਰਤ ਦੇ ਵਿੱਚ ਸਥਿਤੀ ਕੀ ਬਣਦੀ ਹੈ? ਕਰਜ਼ੇ ਦੇ ਮਾਮਲੇ ਦੇ ਵਿੱਚ ਭਾਰਤ ਸੱਤਵੇਂ ਜਿਹੜਾ ਸਥਾਨ ਦੇ ਉੱਤੇ ਆਉਂਦਾ ਹੈ। ਭਾਰਤ ਤੇ ਕੁੱਲ ਤਿੰਨ ਹਜ਼ਾਰ, ਅ, ਤਿੰਨ ਅਸ਼ਾਰੀਆ ਜ਼ੀਰੋ ਪੰਜ ਸੱਤ, ਅ, ਜ਼ੀਰੋ ਯਾਨੀ ਕਿ ਤਿੰਨ ਹਜ਼ਾਰ ਤਿੰਨ ਹਜ਼ਾਰ ਨਹੀਂ ਆ ਜੀ, ਤਿੰਨ ਦਸ਼ਮਲਵ ਜ਼ੀਰੋ ਸਤਵੰਜਾ ਟ੍ਰਿਲੀਅਨ ਡਾਲਰ ਦਾ ਕਰਜ਼ਾ ਹੈ। ਇਹ ਭਾਰਤ ਦੀ ਕੁੱਲ ਜੀ ਡੀ ਪੀ ਦਾ ਤਿੰਨ ਦਸ਼ਮਲਵ ਸੱਤ ਟ੍ਰਿਲੀਅਨ ਡਾਲਰ ਤੋਂ ਘੱਟ ਹੈ। ਹਾਲਾਂਕਿ ਕਰਜ਼ੇ ਦਾ ਇਹ ਅੰਕੜਾ ਭਾਰਤ ਵਰਗੇ ਉੱਭਰ ਰਹੇ ਅਰਥਚਾਰੇ ਦੇ ਲਈ ਚਿੰਤਾ ਦਾ ਵਿਸ਼ਾ ਹੈ। ਗਲੋਬਲ ਕਰਜ਼ੇ ਦੇ ਵਿੱਚ ਭਾਰਤ ਦੀ ਹਿੱਸੇਦਾਰੀ ਭਾਰਤ ਦੀ ਹਿੱਸੇਦਾਰੀ ਤਿੰਨ ਦਸ਼ਮਲਵ ਦੋ ਫੀਸਦੀ ਹੈ। ਘੱਟ ਕਰਜ਼ੇ ਵਾਲੇ ਜਿਹੜੇ ਦੇਸ਼ ਨੇ, ਕੁਝ ਦੇਸ਼ ਅਜਿਹੇ ਵੀ ਨੇ ਜਿਨ੍ਹਾਂ ਦੇ ਉੱਤੇ ਬਹੁਤ ਘੱਟ ਕਰਜ਼ਾ ਹੈ। ਇਹਨਾਂ ਦੇ ਵਿੱਚ ਇਰਾਕ, ਚਿਲੀ, ਚੈੱਕ ਗਣਰਾਜ, Vietnam, U A E, Bangladesh, Taiwan, Norway, Sweden ਅਤੇ ਫਿਨਲੈਂਡ ਵਰਗੇ ਦੇਸ਼ ਸ਼ਾਮਲ ਨੇ। ਤੇ ਸਵਿਸ ਵਾਲਿਆਂ ਦਾ ਨਾਮ ਹੀ ਨਹੀਂ ਹੈ, ਦੁਨੀਆ ਦੇ ਉੱਤੇ ਰਾਜ ਕਰਦੇ ਨੇ ਭਾਈ। ਕਰਜ਼ੇ ਦੀ ਵੱਧ ਰਹੀ ਸਮੱਸਿਆ ਖਤਰਨਾਕ ਕਿਉਂ ਹੈ? ਦੁਨੀਆ ਦੇ ਕਈ ਵੱਡੇ ਦੇਸ਼ ਆਪਣੀ ਆਰਥਿਕਤਾ ਨੂੰ ਵਧਾਉਣ ਦੇ ਲਈ ਭਾਰੀ ਮਾਤਰਾ ਦੇ ਵਿੱਚ ਕਰਜ਼ੇ ਲੈ ਰਹੇ ਨੇ। ਇਹ ਉਹਨਾਂ ਦੀ ਸਥਿਰਤਾ ਤੇ ਵਿਕਾਸ ਨੂੰ ਪ੍ਰਭਾਵਿਤ ਕਰ ਸਕਦਾ ਹੈ ਜੇਕਰ ਸਮੇਂ ਸਿਰ ਇਸ ਸਮੱਸਿਆ ਦਾ ਹੱਲ ਨਾ ਕੀਤਾ ਗਿਆ ਤਾਂ। ਕਈ ਦੇਸ਼ਾਂ ਦੀ ਆਰਥਿਕਤਾ ਜਿਹੜੀ ਹੈ ਡਿਫਾਲਟ ਵੱਲ ਵਧ ਰਹੀ ਹੈ। ਦੁਨੀਆ ਦੇ ਵਿੱਚ ਵੱਧਦਾ ਕਰਜ਼ਾ ਇੱਕ ਗੰਭੀਰ ਸਮੱਸਿਆ ਬਣ ਰਿਹਾ। ਇਹ ਖਾਸ ਤੌਰ ਦੇ ਉੱਤੇ ਭਾਰਤ ਵਰਗੀਆਂ ਉੱਭਰਦੀਆਂ ਅਰਥ ਵਿਵਸਥਾਵਾਂ ਦੇ ਲਈ ਚੁਣੌਤੀਪੂਰਨ ਹੋ ਸਕਦਾ ਹੈ ਤੇ ਇਸ ਸਮੱਸਿਆ ਦੇ ਨਾਲ ਨਜਿੱਠਣ ਦੇ ਲਈ ਹਰ ਦੇਸ਼ ਨੂੰ ਠੋਸ ਕਦਮ ਚੁੱਕਣ ਦੀ ਵੀ ਜ਼ਰੂਰਤ ਪਵੇਗੀ। ਜੀ ਦੋਸਤੋ, ਇਹ ਸਨ ਜੀ ਦੇਸ਼ ਵਿਦੇਸ਼ ਦੀਆਂ ਖਬਰਾਂ ਤੇ ਨਾਲ ਦੀ ਨਾਲ ਕੁਝ ਜਿਹੜੀਆਂ ਇੱਕ ਦੋ ਰਿਪੋਰਟਾਂ। ਹਾਲਾਤ ਇਕੱਲੇ ਸਾਡੇ ਮੁਲਕ ਦੇ ਨਹੀਂ ਜਾਂ ਤੁਹਾਡੇ ਮੁਲਕ ਦੇ ਨਹੀਂ, ਪੂਰੀ ਦੁਨੀਆ ਦੇ ਇਹ ਹੋਏ ਨੇ ਤੇ ਕੀਤੇ ਹੋਏ ਨੇ ਕਰਜ਼ੇ ਦੇ ਦੇ ਕੇ। ਕਰੋਨਾ ਦੇ ਸਮੇਂ ਦੇ ਵਿੱਚ ਜਿਨ੍ਹਾਂ ਮੁਲਕਾਂ ਨੇ ਕਰਜ਼ੇ ਲਾਹ ਵੀ ਦਿੱਤੇ ਸੀ, ਉਹ ਕਹਿੰਦੇ ਚੱਕੋ ਕਰਜ਼ਾ ਜਿੰਨਾ ਚਾਹੀਦਾ, ਮੂੰਹ ਮੰਗੀ ਚੱਕ ਲੋ ਚੱਕ ਲੋ ਕਰ ਦਿੱਤੀ ਤੇ ਅਗਲਿਆਂ ਨੂੰ ਫਿਰ ਕਰਜ਼ਾਈ ਕਰ ਦਿੱਤਾ।